ਦੁਬਾਰਾ ਦੁੱਧ ਵੀ ਲਈ
ਛੜੋ ਤਾਂ।
ਹੋਰ ਲੱਖ ਰਾਜੂ ਨੂੰ ਕਹਿੰਦਾ ਵੀ
ਚੱਕ ਇਹਨੂੰ
ਖਰਾ
ਮੋੜਨਾ।
ਜਾਣਾ ਨਹੀਂ ਲਾ।
ਜਾਓ ਪੈਸੇ ਦੀ ਜੀ।
ਬਣਾਓ ਵੀ ਵੀਡੀਓ।
ਤੂੰ ਮੇਰਾ ਲੱਗਦਾ ਇੱਧਰ ਰੋਕ ਲਾ।
ਹਾਂ, ਇਹ ਹੋਇਆ ਜੀ ਸੌਦਾ ਤਿੰਨ ਹਜ਼ਾਰ ਦਾ।
ਇਹ ਕਿੰਨੇ ਦਾ ਸੌਦਾ ਹੋਇਆ ਰਾਜੂ? ਤਿੰਨ ਦਾ। ਇਹ ਬੱਚੇ ਦਾ ਹਨਾ?
ਹਾਂ, ਮੰਗਿਆ ਤੀ ਨੇ ਬਾਈ ਨੇ ਪੰਜ ਹਜ਼ਾਰ, ਇਹਨੇ ਲਾਇਆ ਦੋ, ਦੋ ਤੋਂ ਪੱਚੀ, ਪੱਚੀ ਤੋਂ ਤਿੰਨ ਹਜ਼ਾਰ ਚ ਸੌਦਾ ਟੁੱਟ ਗਿਆ ਜੀ ਦਾ।
ਠੀਕ ਹੈ ਜੀ। ਹੂੰ, ਓਕੇ ਜੀ।
ਬੱਚਾ ਬਹੁਤ ਵਧੀਆ ਕੁਆਲਿਟੀ ਦਾ,
ਛੱਡ ਦੇ ਇਹਨੂੰ, ਛੱਡ ਦਵਾਂ।
ਬੱਚਾ ਖਰਾ ਹੈ। ਹਾਂਜੀ,
ਬਾਕੀ ਇਹ ਦੁੱਧ ਜ਼ਰੂਰ ਪੀਂਦਾ, ਇਹਨੂੰ ਦੁੱਧ ਪਿਆਉਣਾ ਪਊ।
ਦੁੱਧ ਪੀਣਾ ਪਊ।
ਕਿਉਂ ਜੀ, ਦੁੱਧ ਪਿਆ ਕੇ ਪਲੂਗਾ ਵਧੀਆ ਹੈ।
ਦੁੱਧ ਹੈ, ਪੱਠੇ ਖਾਂਦਾ ਦੁੱਧ ਹੈਗਾ ਮੇਰੇ ਕੋਲ ਯਾਰ।
ਹਾਂ, ਗਾਈ ਦਾ ਦੁੱਧ ਬਾਟੀ ਬਾਟੀ ਭਰ ਕੇ ਪਿਆ ਦਿਆ ਕਰੀ, ਚੁੰਗਲੀ ਤੇ ਵੀ ਨਾ ਲਾਈ।
ਇਹ ਦੋਜੀ, ਇਹ ਦੋਜੀ ਬੰਦਾ ਹੈ, ਦੁੱਧ ਤਾਂ ਰੱਜ ਕੇ ਪਿਆਊ ਹੈ। ਦੋਜੀ ਬੰਦਾ। ਨਾ ਨਾ, ਜੋਗੀ ਦੋਜੀ ਬੰਦਾ।
ਜਾਂ ਇਹਨੂੰ ਪੈਸੇ ਦਈਏ ਜੀ।
ਪੈਸੇ ਦੇਣੇ ਨੂੰ ਕੱਢ ਤਾਂ ਲੈਣ ਦੇ, ਪੈਸੇ ਦੇਖਦਾ ਹੁਣ।
ਲਿਆਓ ਪੈਸੇ, ਦਿਓ ਦਿਓ।
ਲੋਟ ਆਊ ਗੁੱਸਾ ਐ, ਕੱਢੇ ਤੋਂ ਬਿਨਾਂ ਤਾਂ ਲੋਟ ਨਹੀਂ ਆਉਂਦਾ।
ਮੈਨੂੰ ਕੱਢ ਲਾ ਦੇ, ਗੁੱਥੀਆਂ ਵੱਟੀਆਂ ਕੱਢਦਾ ਰਹਿਣ ਦੇ।
ਕੱਢੇ ਤੋਂ ਹੱਲੇ ਚੱਲੇ ਤੋਂ ਕੰਮ ਬਣੂਗਾ।
ਉਹ ਬਾਨਾਂ ਤੋਂ ਲਿਆਏ ਨੇ ਮੈਂ ਸ਼ੁਰੂ ਹੋ ਗਿਆ।
ਟੱਟੇ ਆਇਆ।
ਹੈ
ਉਹ ਹੁਣੇ ਕੱਢ ਲੈਂਦੇ, ਘਰੋੜ ਦੇ ਕੱਢਣੇ ਹੁਣ, ਦੇਖਦੇ ਕਿੰਨੇ ਕੋ ਆ, ਗਿਣਤ ਨਹੀਂ ਕੀਤੀ
ਪੈਸੇ ਬਥੇਰੇ ਗਿਣ
ਚਾਚੇ ਤੋਂ ਪੈਸੇ ਵੱਧ ਆ।
ਪੈਸੇ ਹੈ ਵੀ ਹੈ ਕਿ ਨਹੀਂ? ਪੈਸੇ ਤਾਂ ਹੋਣਗੇ, ਉਹ ਹੈਗੇ ਪੈਸੇ ਹੋਣਗੇ।
ਇਹ ਬਣੇ ਹੋਏ ਲਿਆ
ਲਿਆ ਔਰ ਮੈਨੂੰ ਕਰੀ ਜਾ, ਮੈਂ ਸਿੱਧੇ ਕਰੀ ਜਾਂਦਾ।
ਚਾਚਾ ਕਦੇ ਖਾਲੀ ਥੋੜੀ ਆਇਆ।
ਉਹ ਯਾਰ ਦੇਖਾਂ ਉੱਪਰ ਦੀ ਹੈ ਨਹੀਂ ਹੁਣ।
ਜੇ ਹੋਈ ਬੈਕ।
ਪਹਿਲਾਂ ਪਹਿਲਾਂ ਗਿਣ ਲਾ ਕਿੱਥੇ ਹੈਗੇ, ਪਹਿਲਾਂ ਗਿਣ ਲਾ।
ਇਹ ਰਾਜੂ ਆਇਆ। ਰਾਜੂ ਦੇ ਫੋਲੋਅਰ ਕਿੰਨੇ ਆ ਦਿਖਾਈ?
ਆ ਵੀ ਫੜ ਲਾ, ਆ ਵੀ ਫੜ ਲਾ, ਉਹਦਾ ਵੀ ਗਿਣ ਲਾ, ਗਿਣ ਲਾ, ਗਿਣ ਲਾ।
ਆਹ ਰਾਜੂ ਦਾ ਫੋਨ ਇਕਵੰਜਾ ਹਜ਼ਾਰ। ਆਹ ਰਾਜੂ ਦਾ
ਚੱਲ ਤੁਸੀਂ ਇੱਧਰ ਹੀ ਰਹੋ, ਮੈਂ
ਪੰਜ ਸੌ ਦਾ ਫੜਾ ਦੇ।
ਉਹ ਠਹਿਰਾ, ਤੈਨੂੰ ਫੜਾਉਣਾ ਦੁਕਾਨ ਦਿੰਦਾ ਜਿਗਰਾ।
ਇਹ ਆਈਡੀ ਕੱਢ ਇੰਸਟਾ ਇੰਸਟਾ ਆਈਡੀ ਕੱਢ ਰਾਜੂ ਦੀ।
ਉਹ ਸਵੇਰੇ ਸਿੱਧੇ ਨਹੀਂ ਕੀਤੇ, ਸਵੇਰੇ ਇੱਦਾਂ ਹੀ।
ਧਰ ਲੈ ਰੇ, ਕੋਈ ਨਹੀਂ ਚੱਕਦਾ।
ਉਹ ਨਹੀਂ ਚੱਕੂ ਕਿਹੜਾ ਇੱਥੇ?
ਕਹਿੰਦੇ ਦੇਖ ਲਾ, ਚੈੱਕ ਕਰ। ਉਹ ਦਿਖਾ ਦੂੰ।
ਆ ਸਿੱਧੇ ਕਰਦੇ ਆ ਪੈਸੇ।
ਉਹ ਸਿੱਧੇ ਨਹੀਂ ਹੁੰਦੇ।
ਰਾਜੂ ਕਹਿੰਦੇ ਆ ਮੇਰਾ ਵੀਰ ਉਹਨੂੰ। ਉਹ
ਸੌ ਸੌ ਦੇ ਮੈਨੂੰ ਫੜਾਈ ਜਾ।
ਲੈ ਫੜ, ਲੈ ਫੜ, ਸਿੱਧੇ ਫੜ। ਗਿਆਰਾਂ ਸੌ ਹੋ ਗਿਆ।
ਆਹ ਸੌ ਸੌ ਦੇ
ਗਿਆਰਾਂ
ਉਹ ਪਹਿਲਾਂ ਮੈਂ ਸਿੱਧੇ ਕਰ ਲੋੜੇ ਗੱਲ ਗਲਤੀ ਹੋ ਗਈ।
ਦੋ ਸੌ ਦੇ ਲੋਟ ਅੱਡ ਦੇ ਦੇ।
ਕੱਢ ਯਾਰ, ਤੂੰ ਫੜ ਕੇ ਰੱਖ ਏਦਾਂ, ਤੈਨੂੰ ਮੈਂ ਸਾਰੇ ਸਿੱਧੇ ਕਰ ਦੇਣਾ।
ਉਹ ਕੱਢ ਲੈਂਦੇ ਆ ਲੋਟ ਨੂੰ ਕੀ ਲੈ।
ਫੜਾ ਦੋ ਸੌ ਦਾ।
ਆਲਾ ਫੜਾ ਦੋ ਸੌ ਦੇ ਫੜ ਤੂੰ।
ਕਿੰਨਾ ਵਧੀਆ ਆਇਆ।
ਤਿੰਨ ਹਜ਼ਾਰ ਝਟ ਕਰ ਦੇਣਾ ਸੀ।
ਤੈਨੂੰ ਰਾਜੂ ਸਟਾਰ ਦਿਖਾਈਏ ਇੰਸਟਾ ਦਾ।
ਤਿੰਨ ਹਜ਼ਾਰ ਦੀ ਗੱਲ ਕਿਹੜੀ ਤੂੰ ਕਰਦਾ?
ਆ ਜਿਹੜਾ ਇੱਧਰਲੀਆਂ ਗੇਜਾਂ 'ਚ ਹੋਰ ਹੋਣੇ
ਆਹ ਫੜ ਸਿੱਧੇ।
ਉਹਨੇ ਹੋਰ ਕਿੱਥੋਂ ਆ ਗਿਆ? ਹੋਰ ਕਿੱਥੋਂ ਆ ਗਿਆ?
ਹੈ।
ਹੋਰ ਕਿੱਥੋਂ ਆ ਗਿਆ?
ਕਿਉਂ ਦੁੱਧ ਗੜਦੀਆਂ ਵਾਲੀਆਂ ਨੂੰ ਵੇਚਿਆ ਹੋਇਆ ਬੁੜੇ ਦਾ,
ਉਹ ਨਹੀਂ ਨਹੀਂ ਵੇਚਿਆ ਦੀ ਗੱਲ।
ਕਿਸੇ ਨੂੰ ਪੰਜਾਹ ਦਾ ਪਾਈਆ, ਕਿਸੇ ਨੂੰ ਅੱਧੀ ਕਿਲੋ।
ਉਹ ਇਹ ਪੈਸੇ ਰੋਜ਼ ਥੋੜੇ ਮਿਲਦੇ ਆ ਤੇ ਕਿਤੇ ਚੀਜ਼ ਚੀਜ਼ ਮਿਲਦੀ ਆ।
ਦੋਜੀ ਹੈ।
ਤੇ ਹੋਰ ਹਾਂ ਇਦਾਂ ਸੌ ਸੌ ਦਾ ਤਾਂ ਲਈ ਜਾਂਦੇ ਅਗਲੇ।
ਹੂੰ ਹੂੰ ਦੋਜੀ।
ਉਹ ਕੋ ਸੌ ਦਾ ਪੰਜਾਹ ਲੈ।